ਕਾਦੀਆਂ ਦੇ ਮੁਹੱਲਾ ਧਰਮਪੁਰਾ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਸ ਵਿੱਚ ਇੱਕ ਬਜ਼ੁਰਗ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ ਜਿਸ ਤੋਂ ਬਾਅਦ ਥਾਣਾ ਕਾਦੀਆਂ ਵਿਖੇ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀ ਵੀ ਕਰ ਲਈ ਗਈ ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਡੀਐਸਪੀ ਰਜੇਸ਼ ਕੱਕੜ ਅਤੇ ਐਸਐਚਓ ਕਾਦੀਆਂ ਨੇ ਪ੍ਰੈਸ ਵਾਰਤਾ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਸਾਡੇ ਕੋਲ ਇੱਕ ਦਰਖਾਸਤ ਮੰਗਲਦਾਸ ਪੁੱਤਰ ਲੇਟ ਮੋਹਨ ਮਲਵਾਸੀ ਮੋਹੱਲਾ ਧਰਮਪੁਰਾ ਵੱਲੋਂ ਪ੍ਰਾਪਤ ਹੋਈ ਜਿਸ ਵਿੱਚ ਮੰਗਲਦਾਸ ਨੇ ਕਿਹਾ ਕਿ ਮੇਰੇ ਨਾਲ ਕੁਝ ਲੋਕਾਂ ਨੇ ਕੁੱਟਮਾਰ ਕੀਤੀ ਜਿਸ ਤੇ ਤੁਰੰਤ ਕਾਰਵਾਈ ਕਰਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਵੀ ਦਰਜ ਕਰ ਲਿਆ ਗਿਆ ਇਸ ਸਬੰਧੀ ਦੋਸ਼ੀਆਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਇਸ ਕੁੱਟਮਾਰ ਨਾਲ ਕੋਈ ਵੀ ਸੰਬੰਧ ਨਹੀਂ ਹੈ ਸਾਡੇ ਤੇ ਝੂਠਾ ਮਾਮਲਾ ਦਰਜ ਕਰਵਾਇਆ ਗਿਆ ਮੈਂ ਮੇਰਾ ਨਾਮ ਮੋਨਿਕਾ ਜੀ ਮੈਂ ਤਰਸੀਮ ਕੁਮਾਰ ਦੀ ਵਾਈਫ ਆ ਮੈਂ ਇੱਥੇ ਆਪਣੇ ਘਰ ਰਹਿੰਦੀ ਆ ਆ ਕੇ ਤੇ ਮੈਨੂੰ ਇੱਥੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਕਹਿੰਦਾ ਕਿ ਇੱਥੋਂ ਪਾਣੀ ਜਿਹੜਾ ਤੇਰਾ ਰੜਕੇ ਜਾਂਦਾ 2 ਸਾਲ ਹੋ ਗਏ ਮੇਰੇ ਹਸਬੰਦ ਦਾ ਟ੍ਰਾਂਸਪਲੈਂਟ ਹੋਇਆ ਮੈਂ ਆਪਣੀ ਕਿਡਨੀ ਡੋਨੇਟ ਕੀਤੀ ਆਪਣੇ ਹਸਬੰਦ ਨੂੰ ਉਸ ਤੋਂ ਬਾਅਦ ਮੇਰੇ ਬ੍ਰੇਨ 'ਚ ਟਿਊਮਰ ਆਇਆ ਤੇ ਮੇਰਾ ਜਿਹੜਾ ਮੈਂਟਲੀ ਜਿਹੜਾ ਹੈ ਕਿ ਮੇਰਾ ਉਹ ਕੀ ਕਹਿੰਦੇ ਨੇ ਨਾੜਾ ਬਲੌਕ ਹੋ ਗਈਆਂ ਤੇ ਮੇਰੀ ਅੱਖਾਂ ਦੀ ਲਾਈਟ ਚਲੀ ਗਈ ਹੈ ਪਹਿਲਾਂ ਮੈਂ ਆਪੀ ਕੰਮ ਕਰਦੀ ਸੀ ਪਾਣੀ ਕੱਢ ਦਿੰਦੀ ਹੂੰ ਮੇਰੇ ਕੋਲ ਪਾਣੀ ਨਹੀਂ ਨਿਕਲਦਾ ਤੇ ਮੈਂ ਕਮਾਂ ਵਾਲੀਆਂ ਲਾਈਆਂ ਕਮਾਂ ਵਾਲੀਆਂ ਕਦੀ ਪਾਣੀ ਕੱਢਦੀਆਂ ਕਦੀ ਨਹੀਂ ਕੱਢਦੀਆਂ ਮੈਨੂੰ ਕਹਿੰਦਾ ਤੇਰੇ ਕੋਲ ਹੁੰਦਾ ਠੀਕ ਹੈ ਨਹੀਂ ਹੁੰਦਾ ਤੇ ਘਰ ਚੋਕੇ ਇਥੇ ਢੋੜ ਜਾ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਇਹਨੇ ਮੈਂ ਮੈਂ ਘਰ ਚੋਕੇ ਮੈਂ ਕਿਥੇ ਢੋੜ ਜਾ ਮੇਰੇ ਨਾਲ ਬੈਸੋ ਬੈਸੀ ਕੀਤੀ ਹੈ ਇਹਨੇ ਬੜੀ ਬੋਲ ਰਿਆ ਬੜਾ ਮੇਰੇ ਹਸਬੰਦ ਆਇਆ ਮੇਰਾ ਮੁੰਡਾ ਆਇਆ ਵਾ ਦੁਕਾਨ ਤੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੀ ਜਨਾਨੀ ਦੇ ਨਾਲ ਇਹਨੇ ਐਸਾ ਕੀਤਾ ਉਧ ਕਾਮ ਤੋਂ ਆਇਆ ਇੱਥੇ ਖੜਾ ਸੀ ਉਹਨਾਂ ਨੇ ਇਹਨੂੰ ਹੱਥ ਹੀ ਲਾਇਆ ਤੇ ਲੰਮੇ ਪੈ ਗਿਆ ਕਹਿੰਦਾ ਆ ਕੇ ਤੇ ਮੈਨੂੰ ਮਾਰੋ ਫੇਟਾਂ ਨਾ ਦੱਸਾਂਗਾ ਕਿ ਤੁਹਾਡਾ ਕੀ ਬੰਦਾ ਆ ਆ ਕੇ ਤੇ ਮੈਨੂੰ ਮਾਰੋ ਇਹ ਤੁਹਾਡੇ ਹੁਣ ਮੈਂ ਸਵਾਲ ਦੱਸਾਂਗਾ ਇਹ ਕੁਐਸ਼ਨ ਨੇ ਸਾਡੇ ਨਾਲ ਕੀਤਾ ਹੈ ਅਸੀਂ ਹਰਾਸ਼ਮੈਂਟ ਕਰਨ ਦੇ ਨਹੀਂ ਹੈਗੇ ਮੇਰਾ ਹਸਬੰਦ ਕਿੰ ਟਿਕ ਟਿਕ ਬਾਦ ਦਵਾਈਆਂ ਖਾਂਦਾ ਮੈਂ ਦਵਾਈਆਂ ਤੇ ਲੱਗੀ ਹੋਈ ਆ ਤੇ ਅਸੀਂ ਨਹੀਂ ਸਿਰਫ ਕੋਈ ਮੁੰਡਾ ਹੋਵੇ ਨਾਲ ਗੱਲਬਾਤ ਕੀਏ ਮਤਲਬ ਆਪਣੇ ਆਪਣੇ ਮੁੰਡੇ ਜੇ ਬੁਲਾਉਂਦੇ ਨਹੀਂ ਰੋਟੀ ਮੰਗਦੇ ਇਹਨੂੰ ਨਾ ਬੁਲਾਉਂਦੇ ਨਾ ਕਵਾਉਂਦੇ ਇੱਥੇ ਇਕੱਲਾ ਰਹਿੰਦਾ ਸਦਾਈਆਂ ਵਾਂਗਰ ਫਿਰਦਾ ਨਾ ਇਹਨੂੰ ਕੁਛ ਦੇ ਆ ਇੱਥੇ ਇਕੱਲਾ ਹੀ ਰਹਿੰਦਾ ਗਲੀ ਮੱਲੇ ਵਾਲੇ ਇਹਨੂੰ ਪਾਣੀ ਦਿੰਦੇ ਗਲੀ ਮੱਲੇ ਵਾਲੇ ਸਾਡੇ ਕੋਲ ਮੰਗ ਮੰਗ ਕੇ ਚਾਹਾਂ ਪੀਂਦਾ ਸਾਡੇ ਕੋਲ ਮੰਗ ਮੰਗ ਕੇ ਰੋਟੀ ਖਾਂਦਾ ਪਾਣੀ ਪੀਂਦਾ ਰੋਟੀ ਖਾਂਦਾ ਇੱਥੇ ਇਹਨੂੰ ਅਰੇ ਆਪਣੇ ਮੁੰੋ ਪੁੱਤਰ ਕੋਈ ਨਹੀਂ ਪੁੱਛਦਾ ਨਾ ਵੱਡਾ ਪੁੱਛਦਾ ਨਾ ਛੋਟਾ ਪੁੱਛਦਾ ਤੁਸੀਂ ਕੋਟਮਰ ਕਰਦੇ ਹੋ ਬੱਲਾ ਛੋਟਾ ਮੁੰਡਾ ਤੇ ਬੜਾ ਕੁੱਟਦਾ ਜੇ ਇੱਕ ਦਿਨ ਚੰਗੀ ਲੜਾਈ ਹੋਈ ਏ ਉਹਨੇ ਛੋਟੇ ਨੇ ਵੜ ਕੇ ਚਪੇੜਾਂ ਮਾਰੀਆਂ ਦੇ ਛੋਟੀ ਜਿਹੀ ਵੀ ਇੱਥੇ ਪਈ ਹੈ ਕਹਿੰਦਾ ਹੀ ਮੈਂ ਲੱਤਾਂ ਤੋੜ ਦੇ ਮੇਰਾ ਆਦਮੀ ਗਿਆਸ਼ ਡਾਲੋ ਦੇਦਾ ਐਡਾ ਵੱਡਾ ਕੱਟ ਢਿੱਡ ਤੇ ਪ੍ਰਸ਼ਨ ਹੋਇਆ ਉਸੇ ਦੇ ਵੀ ਇਹਨੂੰ ਜਫਾ ਮਾਰ ਕੇ ਤੇ ਨੂੰ ਅੰਕਲ ਨੂੰ ਲੈ ਗਏ ਅੰਦਰ ਕਿ ਤੈਨੂੰ ਤੂੰ ਅੰਦਰ ਚੱਲ ਐਵੇਂ ਤੈਨੂੰ ਮਾਰ ਦੇਗਾ ਸੱਟਾ ਮਾਰ ਦੇਗਾ ਤੇ ਕੀ ਤੇ ਲੈ ਗਏ ਅੰਦਰ ਤੇ ਦੇ ਮੁੰਡੇ ਕੋ ਬਚਾਇਆ ਉਲਟਾ ਅੱਜ ਵੇਖੋ ਸਾਡੇ ਤੇ ਕੀ ਕੁਛ ਕਰਦਾ ਪਿਆ ਉਲਟਾ ਸਾਡੇ ਤੇ ਸਾਨੂੰ ਜੁੱਤੀਆਂ ਮਾਰਨੀਆਂ ਸ਼ੁਰੂ ਕਰਤੀਆਂ ਜਿੱਦਾਂ ਛੁਟਾ ਪਰਚਾ ਛੱਡ ਕੇ ਤੁਹਾਡੀ ਸੀ ਸਰਕਾਰ ਤੋਂ ਮੰਗੋ ਸਾ ਇਹ ਕਹੇ ਕਿ ਨੇ ਕਿ ਸਾਡੇ ਜਿਹੜਾ ਸਾਨੂੰ ਫਸਾਉਂਦਾ ਪਿਆ ਇਹ ਨਹੀਂ ਹਰਾਸ਼ਮੈਂਟ ਨਹੀਂ ਕਰ ਸਕਦੇ ਆਗੇ ਅਸੀਂ ਨਹੀਂ ਜਰਨੋਗ ਹੈਗੇ ਨਾ ਇਹ ਨਾ ਕੰਜਰਖਾਨੇ ਚ ਅਜ ਤੱਕ ਆਦੀ ਪਈਆਂ ਗਲਤ ਗੱਲਾਂ ਚ ਅਜ ਤੱਕ ਜਿ ساری ਦੀ ਉਮਰ ਪਲਮਾਨਸੀ ਚ ਨਿਕਲ ਗਈ ਆ ਕਦੀ ਗੱਲਬਾਤ ਇਹੋ ਜਿਹੀ ਨਾ ਮਾੜੀ ਕੀਤੀ ਨਾ ਕੁਛ ਇਹਨੇ ਦੇ ਬਿਨਾਂ ਵਜ੍ਹਾ ਹੀ ਆ ਕੇ ਸਾਡੇ ਨੂੰ ਬਿਨਾਂ ਵਜ੍ਹਾ ਹੀ ਆ ਕੇ ਕਸੀਟ ਲਿੱਤਾ ਆਪਣੀ ਪਾਗਲਪਨ ਚ ਸਾਨੂੰ ਕਸੀਟ ਲਿੱਤਾ ਇਸ ਲਈ ਮੈਂ ਅਰਜ ਕਰ ਬੀਐਸਪੀ ਸ਼ਿ ਨੰਬਰ ਮੇਰੇ ਨਾਲ ਨੇ ਸੁਖਬਲਵੰਦਰ ਸਿੰਘ ਐਸਚੋ ਕਾਦੀਆਂ ਆਡਾ ਸ਼ਾਸਨ ਵੱਲੋਂ ਆਮ ਪਬਲਿਕ ਨੂੰ ਕਿਸਾਨਾਂ ਨੂੰ ਜ਼ਿਮੀਦਾਰਾਂ ਨੂੰ ਇੱਕ ਸੰਦੇਸ਼ ਹੈ ਕਿ ਇਲੈਕਸ਼ਨ ਕੋਲ ਲੱਗਾ ਹੋਇਆ ਹੈ ਕਿ ਜਿਸ ਤਰ੍ਹਾਂ ਆਮ ਦੇਖਣ ਜਾਂਦਾ ਹੈ ਕਿ ਜਦੋਂ ਸਬਕਤਾਈ ਦਾ ਸੂਣ ਆਂਦਾ ਹੈ ਤੇ ਕਿਸਾਨ ਜਿਹੜੇ ਜ਼ਿਮੀਦਾਰ ਨੇ ਉਹ ਰਹਿਣ ਖੋਣ ਨੂੰ ਅਗਰ ਜਾਂਦੇ ਨੇ ਸਟੱਗਲ ਵਰਨਿੰਗ ਹੁੰਦੀ ਹੈ ਇਲੈਕਸ਼ਨ ਕੋਲ ਲੱਗਾ ਹੋਇਆ ਹੈ ਅਬ ਨੂੰ ਬਰੀ ਸਖਤ ਐਲਾਨ ਹੈ ਕਿ ਕੋਈ ਵੀ ਅਜਿਹਾ ਕਾਰਵਾਈ ਨਹੀਂ ਕਰਨੀ ਕੋਈ ਅਜਿਹਾ ਸਟੱਪਲ ਬੰਦ ਨਹੀਂ ਕਰਨੀ ਕਾਰਨ ਵਾਧਾ ਨਹੀਂ ਲਾਣੀ ਤੇ ਨਹੀਂ ਤੇ ਉਹਨਾਂ ਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕਰਨੀ ਹਮ ਬਿਬੂਰ ਹੋਣਾ ਪਏਗਾ ਤੇ ਜਿਹੜਾ ਕੋਈ ਅਜਿਹਾ ਕੰਮ ਕਰੇਗਾ 100% ਉੱਤੇ ਬੰਦੀ ਕਾਰਵਾਈ ਹੋਏਗੀ ਕਾਨੂੰਨੀ ਕਾਰਵਾਈ ਹੋਏਗੀ ਤੇ ਕਿਰਪਾ ਕਰਕੇ ਇਹੋ ਜਿਹਾ ਕੰਮ ਨਹੀਂ ਕਰਨਾ ਤੇ ਵਾਤਾਵਰਨ ਨੂੰ ਫੁੱਲ ਰੱਖਣਾ ਤੇ ਗੜਿਆ ਜੀ ਨਾਲ ਆਮ ਜਿਹੜੀਆਂ ਨਿਤ ਦਿਖਣ ਜਾਂਦਾ ਹੈ ਕਿ ਜਦੋਂ ਉਹ ਅੱਗ ਲੱਗ ਜਾਂਦੀ ਹੈ ਬੜਾ ਤਵਨ ਖੁਸ਼ੀ ਹੁੰਦਾ ਲੋਕਾਂ ਚ ਮਵਾੜੀਆਂ ਫੈਲਦੀਆਂ ਨੇ ਅਗਰ ਤਾਂ ਬਹਿਤਾ ਨੇ ਸਰਕਾਰ ਦੀਆਂ ਰੈਕਲੂਸ਼ਨ ਦੀਆਂ ਤੇ ਕੋਈ ਹੋਰ ਵੀ ਕਾਰਵਾਈ ਨਹੀਂ ਕਰਨੀ ਕੋਈ ਸਰਵ ਬੰਗ ਨਹੀਂ ਕਰਨੀ ਤੇ ਉਹ ਕਮਾਉਂਦੇ ਦੇਰ ਤੇ ਨਹੀਂ ਆ ਧੰਨਵਾਦ ਜੀ ਇਹ ਕੱਲ ਮਿਤੀ 13-4 ਤੱਕ ਵੀ ਨੂੰ ਥਾਂ ਕਾਦੀਆਂ ਦੇ ਮੋਹੱਲਾ ਤਦ ਬਰਬਖੇ ਇੱਕ ਨਾ ਬਜ਼ੁਰਗ ਨੂੰ ਕੁੱਟਮਾਰ ਦੀ ਵੀਡੀਓ ਆਨਲਾਈਨ ਹੋਈ ਸੀ ਉਸ ਬੰਦੇ ਨੇ ਥਾਣੇ ਐਸਓ ਸਾਹਿਬ ਦੇ ਕੋਲ ਬਦਨ ਸਿੰਘ ਫੋਰ ਕੋਲ ਇੱਕ ਨਾ ਦੁਖਾਸਤਿ ਮਸੂਰ ਹੋਈ ਸੀ ਤੇ ਐਸਓ ਸਾਹਿਬ ਨੇ ਇਸੇ ਤੋਂ ਤਤਤ ਕਾਰਵਾਈ ਕਰਨ ਦੇ ਹੁਆ ਉਹ ਜਿਹੜੇ ਬਜ਼ੁਰਗ ਸੀ ਮੰਗਲਦਾਸ ਜੀ ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕੀਤਾ ਤੇ ਜਿਹੜੇ ਉਹ ਵਿਅਕਤੀ ਜਿਹਨਾਂ ਨੇ ਜਿਹਨਾਂ ਨੂੰ ਕੁੱਟਮਾਰ ਕੀਤੀ ਉਹਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਇਸ ਤੋਂ ਇਲਾਵਾ ਜੇ ਉਹ ਗਾਮਿਆਂ ਹੁਣੀ ਕੋਈ ਕਾਰਵਾਈ ਨਾ ਕਰਨ ਉਹਨਾਂ ਤੇ ਪ੍ਰਿੰਟ ਰੈਕਸ਼ਨ ਦਿੱਤਾ ਗਿਆ ਇਹ ਜੋ ਮੈਂ ਹੀ ਗੱਲ ਕਹਾ ਉਹ ਜਿਵੇਂ ਵੀਡੀਓ ਗੱਲ ਹੋ ਸੀ ਤੋਂ ਤੋਂ ਤਰੰਕਲੇਸ਼ਨ ਦਿੱਤਾ ਗਿਆ ਉੱਤੇ ਤਰੰਕਲੀ ਕਾਰਵਾਈ ਕਰਦੇ ਆ ਉਹ ਜਿਹੜੇ ਉਹ ਗੁਰੂਨਸਾਹਤ ਹੋਇਆ ਗਿਆ ਉਹ ਜਿਹੜੇ ਕਹਿੰਦੇ ਕੀ ਸੀ ਉਹ ਆਡੀਟ ਆਡੀਟ ਜਿਹਨਾਂ ਨੂੰ ਪਾਣੀ ਪੁੰਨ ਦਾ ਪੈਨ ਰੋ ਰਹਾ ਸੀ ਕਿ ਇਹਨਾਂ ਨੇ ਕਰਦੇ ਕਿ ਨਾਮ ਉਹਨੇ ਤਿੰਨ ਮੁੰਡਿਆਂ ਦਾ ਉਹਨੇ ਲਿਖਾਇਆ ਸੀ ਕਿ ਤਰਸੀਮ ਕੁਮਾਰ ਸੀ ਗੌਂਦੀ ਕਿ ਉਹਨਾਂ ਦੇ ਗੌਂਦੀ ਉਹਨਾਂ ਦੇ ਬੇਟਾ ਸੀ ਕਰਨ ਤੇ ਗੌਂਦੀ ਹੋ ਸੀ ਮੋਹਨ ਕੁਮਾਰ ਸੌਰੀ ਉਹ ਮੋਹਨ ਕੁਮਾਰ ਜੀ ਕੀ ਕਰਦੇ ਕਿ ਉਹਨੇ ਬੰਗੀਆਂ ਤਰ੍ਹਾਂ ਲਿਖਿਆ ਉਹਨਾਂ ਨੇ ਐਫੇਰ ਜੀ ਕੀਤੀ ਗਈ ਆ ਤੇ ਉਹਨਾਂ ਦਾ ਇਸ ਤੋਂ ਲਗਨ ਪਰਿਡੈਫਿਨ ਨਹੀਂ ਕੀਤਾ ਗਿਆ ਉਹਨਾਂ ਐਸੋ ਹਸਤੇ ਹਾਂ ਜੀ ਐਸੋ ਜੀ ਜੀ ਸਰ